ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਦੀ ਨਾ ਸਬਜ਼ੀ ਬਣਾਵਾਂਗੇ ਨਵੇਂ ਤਰੀਕੇ ਨਾਲ। ਵੈਸੇ ਤਾਂ ਮੈਨੂੰ ਤਾਂ ਨਵਾਂ ਤਰੀਕਾ ਲੱਗਦਾ, ਤੇ ਕੀ ਪਤਾ ਤੁਸੀਂ ਬਣਾ ਕੇ ਖਾਧੀ ਹੋਵੇ। ਜੇ ਖਾਧੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਬਣਾਈ। ਤੇ ਮੈਂ ਨਾ ਇਹਨਾਂ ਦੋ ਸ਼ਿਮਲਾ ਮਿਰਚ ਲਈਆਂ, ਇਹਨਾਂ 'ਚੋਂ ਇੱਕੋ ਹੀ ਲਾਉਂਗੀ ਮੈਂ, ਕਈ ਵਾਰੀ ਨਾ ਵਿੱਚੋਂ ਖਰਾਬ ਨਿਕਲ ਜਾਂਦੀ ਹੈ, ਤੇ ਇਸ ਤਰ੍ਹਾਂ ਕਰਕੇ ਮੈਂ ਦੋ ਸ਼ਿਮਲਾ ਮਿਰਚਾਂ ਲੈ ਲਈਆਂ, ਦੋ ਪਿਆਜ਼ ਤੇ ਆ ਦੋ ਟਮਾਟਰ ਹੈ ਤੇ ਆ ਲਸਣ ਹੈ। ਇਹਦਾ ਨਾ ਆਪਾਂ ਇਹਨੂੰ ਆਪਾਂ ਮਿਕਸੀ ਜੱਗ 'ਚ ਪਾ ਕੇ ਇਹਦੇ ਤੋਂ ਬਣਾਵਾਂਗੇ ਪੇਸਟ। ਇਹਨੂੰ ਆਪਾਂ ਕੱਟ ਕੇ ਨਾ ਟਮਾਟਰਾਂ ਨੂੰ ਵਿੱਚ ਪਾ ਦਿਆਂਗੇ। ਤੇ ਸਬਜ਼ੀ ਆਪਾਂ ਥੋੜ੍ਹੀ ਬਣਾਉਣੀ ਹੈ, ਜਿੰਨੀ ਕੁ ਮੈਨੂੰ ਚਾਹੀਦੀ ਮੈਂ ਓਨੀ ਬਣਾਉਂਗੀ। ਹੁਣ ਮੈਂ ਇਹ ਟਮਾਟਰ ਕੱਟ ਕੇ ਇਹਦੇ ਵਿੱਚ ਪਾ ਦੂੰਗੀ। ਆਪਾਂ ਮਸਾਲਾ ਤਿਆਰ ਕਰ ਲਿਆ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਤੇ ਹੁਣ ਆਪਾਂ ਕੱਟਾਂਗੇ ਪਿਆਜ਼, ਤੇ ਪਿਆਜ਼ ਦੇ ਵਿਚਾਲੜਾ ਭਾਗ ਹੈ ਨਾ ਜਿਹੜਾ, ਇਹ ਆਪਾਂ ਕੱਢ ਦਿਆਂਗੇ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਕੱਟ ਦਿਆਂਗੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਲਾਂਗੇ। ਇਹਨਾਂ ਦੇ ਲੱਛੇ ਜੇ ਬਣ ਜਾਣਗੇ, ਤੇ ਆਪਾਂ ਨੂੰ ਲੱਛੇ ਹੀ ਚਾਹੀਦੇ ਆ। ਇਸ ਤਰ੍ਹਾਂ ਕਰਕੇ ਆਪਾਂ ਦੋਨੇ ਪਿਆਜ਼ ਕੱਟ ਲਾਂਗੇ। ਪਿਆਜ਼ ਆਪਾਂ ਕੱਟ ਲਏ ਤੇ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨਾਂ ਦੇ ਲੱਛੇ ਜੇ ਕੱਢ ਲਾਂਗੇ। ਵੈਸੇ ਤਾਂ ਇਹ ਜਦੋਂ ਆਪਾਂ ਕੜਾਹੀ 'ਚ ਪਾਏ ਨਾ ਤੇ ਕੜਛੀ ਨਾਲ ਹੀ ਲੱਛੇ ਆਪਣੇ ਆਪ ਹੀ ਬਣ ਜਾਣਗੇ। ਤੇ ਹੁਣ ਆਪਾਂ ਕੱਟਾਂਗੇ ਸ਼ਿਮਲਾ ਮਿਰਚ, ਜਿਹੜੀ ਸਹੀ ਹੋਈ ਉਹ ਆਪਾਂ ਕੱਟ ਲਾਂਗੇ, ਜਿਹੜੀ ਖਰਾਬ ਆ ਉਹ ਰੱਖ ਦਿਆਂਗੇ। ਹੁਣ ਇਹਦੇ ਵਿੱਚੋਂ ਨਾ ਆਪਾਂ ਬੀਜ ਕੱਢ ਦਿਆਂਗੇ। ਬੀਜ ਨਾ ਇਹ ਕਦੇ ਵੀ ਸਬਜ਼ੀ ਦੇ ਵਿੱਚ ਨਾ ਪਾਓ, ਕਿਉਂਕਿ ਇਹ ਨਾ ਹਾਜ਼ਮੇ ਨੂੰ ਖਰਾਬ ਕਰ ਦਿੰਦੇ ਆ ਤੇ ਆਪਾਂ ਨੂੰ ਨਾ ਫਿਰ ਬਦਹਜ਼ਮੀ ਜਿਹੀ ਹੋ ਜਾਂਦੀ ਹੈ। ਇਹ ਬੀਜ ਨਾ ਵਿੱਚ ਪਾਵੇ। ਇਸ ਤਰ੍ਹਾਂ ਕਰਕੇ ਆਪਾਂ ਨਾ ਲੰਬੇ ਲੰਬੇ ਪੀਸਾਂ ਦੇ ਵਿੱਚ ਸ਼ਿਮਲਾ ਮਿਰਚ ਨੂੰ ਕੱਟ ਲਾਂਗੇ। ਆਪਾਂ ਪਿਆਜ਼ ਵੀ ਕੱਟ ਲਏ, ਸ਼ਿਮਲਾ ਮਿਰਚ ਵੀ ਇਸ ਤਰ੍ਹਾਂ ਲੰਬੇ ਲੰਬੇ ਪੀਸਾਂ 'ਚ ਕੱਟ ਲਈ ਆ। ਤੇ ਇੱਧਰ ਆਪਾਂ ਟਮਾਟਰ ਤੇ ਲਸਣ ਦਾ ਪੇਸਟ ਵੀ ਤਿਆਰ ਕਰ ਲਿਆ। ਹੁਣ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ ਇਹਨੂੰ। ਹੁਣ ਆਪਾਂ ਇੱਧਰ ਕੜਾਹੀ ਰੱਖੀ ਹੈ, ਗੈਸ ਆਪਾਂ ਔਨ ਕਰਦੇ ਹਾਂ। ਇੱਧਰ ਆਪਾਂ ਕੜਾਹੀ ਰੱਖ ਲਈ ਹੈ, ਗੈਸ ਔਨ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ, ਛੋਟੇ ਦੋ ਤਿੰਨ ਚਮਚੇ ਹੈ ਤੇ ਕੜਛੀ ਅੱਧੀ ਹੈ। ਤੇ ਆਪਾਂ ਕੋਈ ਵੀ ਤੇਲ ਜਿਹੜਾ ਕੁਕਿੰਗ ਤੇਲ ਆਪਾਂ ਰਸੋਈ ਦੇ ਵਿੱਚ ਵਰਤਦੇ ਆ ਨਾ, ਆਪਾਂ ਉਹਦਾ ਤੜਕਾ ਲਾ ਸਕਦੇ ਹਾਂ। ਹੁਣ ਆਪਣਾ ਤੇਲ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਜੀਰਾ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ। ਜੀਰਾ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਜਦੋਂ ਭੁੱਜ ਜਾਂਦਾ ਨਾ ਫਿਰ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਜਦ ਆਪਾਂ ਨਹੀਂ ਭੁੰਨਦੇ ਤੇ ਫਿਰ ਇਹਦਾ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਜੀਰਾ ਵਿੱਚ ਸਬਜ਼ੀ ਦੇ ਪਾਇਆ ਕਿ ਨਹੀਂ ਪਾਇਆ।
ਜੀਰਾ ਆਪਣਾ ਵਧੀਆ ਭੁੱਜ ਗਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਆਹ ਲਸਣ ਤੇ ਪਿਆ ਆਪਣਾ ਟਮਾਟਰ ਦਾ ਪੇਸਟ ਜਿਹੜਾ ਇਹ ਪਾ ਦਿਆਂਗੇ। ਹੁਣ ਆਪਾਂ ਇਹਨੂੰ ਪਕਾਵਾਂਗੇ ਵਧੀਆ, ਲਸਣ ਦਾ ਕੱਚਾਪਨ ਕੱਢਾਂਗੇ। ਜਿੰਨਾ ਟਾਈਮ ਆਪਣਾ ਟਮਾਟਰ ਤੇ ਲਸਣ ਦਾ ਮਸਾਲਾ ਪਾ ਭੁੱਜਦਾ ਹੈ ਨਾ, ਓਨਾ ਟਾਈਮ ਆਪਾਂ ਦਹੀਂ ਦੇ ਵਿੱਚ ਮਸਾਲੇ ਪਾ ਲਾਂਗੇ। ਇੱਧਰ ਨਾ ਆਪਾਂ ਦੋ ਚਮਚ ਦਹੀਂ ਦੇ ਲਏ ਹੈ ਤੇ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਜੇ ਖੱਟਾ ਤਾਂ ਉਹਦਾ ਪਾਣੀ ਕੱਢ ਲਓ ਤੇ ਜਾਂ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਓ, ਤੇ ਵਧੀਆ ਦਹੀਂ ਹੋਣਾ ਚਾਹੀਦਾ। ਖੱਟਾ ਜ਼ਿਆਦਾ ਹੋਊ ਨਾ ਫਿਰ ਸਬਜ਼ੀ ਬਾਹਲੀ ਖੱਟੀ ਬਣ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ ਦੇ ਹਿਸਾਬ ਨਾਲ ਹੀ ਮਿਰਚਾਂ ਪਾਵਾਂਗੇ, ਹਲਦੀ ਪਾਵਾਂਗੇ, ਚੌਥਾ ਕੁ ਹਿੱਸਾ ਗਰਮ ਮਸਾਲਾ ਪਾਵਾਂਗੇ, ਅੱਧਾ ਕੁ ਚਮਕਾ ਚਮਚਾ ਆਪਾਂ ਨਮਕ ਦਾ ਪਾਵਾਂਗੇ ਤੇ ਥੋੜ੍ਹੀ ਜਿਹੀ ਵਿੱਚ ਆਪਾਂ ਕਸੂਰੀ ਮੇਥੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਜਦੋਂ ਆਪਾਂ ਮਸਾਲੇ ਦਹੀਂ ਦੇ ਵਿੱਚ ਮਿਕਸ ਕਰਕੇ ਪਾਉਣੇ ਆ ਨਾ, ਫਿਰ ਦਹੀਂ ਆਪਣਾ ਮਸਾਲਿਆਂ ਦੇ ਵਿੱਚ ਫਟਦਾ ਨਹੀਂ ਹੈ। ਜਦੋਂ ਇਕੱਲਾ ਦਹੀਂ ਪਾਉਣੇ ਫਿਰ ਆਪਾਂ ਨੂੰ ਫਟਣ ਦਾ ਡਰ ਰਹਿੰਦਾ ਇਹਦਾ। ਮਸਾਲੇ ਆਪਾਂ ਦਹੀਂ ਦੇ ਵਿੱਚ ਮਿਕਸ ਕਰ ਲਏ। ਹੁਣ ਆਪਾਂ ਇੱਧਰ ਮਸਾਲਾ ਵੇਖਦੇ ਹਾਂ ਆਪਣਾ। ਲਸਣ ਅਤੇ ਟਮਾਟਰ ਆਪਣੇ ਬਹੁਤ ਵਧੀਆ ਪੱਕ ਗਏ ਆ ਤੇ ਦੇਖੋ ਹੁਣ ਘਿਓ ਛੱਡਤਾ। ਤੇ ਜਦੋਂ ਆਪਾਂ ਦੇਸੀ ਘਿਓ 'ਚ ਬਣਾਵਾਂਗੇ ਨਾ ਤਾਂ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਵੈਸੇ ਤਾਂ ਸਰ੍ਹੋਂ ਦੇ ਤੇਲ 'ਚ ਵੀ ਵਧੀਆ ਬਣਦੀ ਹੈ। ਤੇ ਹੁਣ ਆਪਾਂ ਮਸਾਲਾ ਇਹਦੇ ਵਿੱਚ ਪਾ ਦਿਆਂਗੇ। ਹੁਣ ਥੋੜ੍ਹੀ ਜਿਹੀ ਕੌਲੀ ਧੋ ਕੇ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਵਿੱਚ ਕੌਲੀ ਧੋ ਕੇ ਨਾਲੇ ਆਪਣਾ ਜੱਗ ਧੋ ਕੇ ਦੋਨੇ ਆਪਾਂ ਵਿੱਚ ਪਾ ਤੇ ਤੇ ਹੁਣ ਆਪਾਂ ਇਹਨੂੰ ਪਕਾਵਾਂਗੇ। ਤੇ ਜਦੋਂ ਘਿਓ ਛੱਡ ਗਈ ਮਸਾਲਾ ਆਪਣਾ, ਤੇ ਫੇਰ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਪਿਆਜ਼ ਪਾ ਦਿਆਂਗੇ। ਦੇਖੋ ਮਸਾਲਾ ਆਪਣਾ ਨਾ ਘਿਓ ਛੱਡ ਗਿਆ ਤੇ ਬਹੁਤ ਵਧੀਆ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਹ ਪਿਆਜ਼ ਤੇ ਸ਼ਿਮਲਾ ਮਿਰਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਮਸਾਲਿਆਂ ਦੇ ਵਿੱਚ। ਹੁਣ ਆਪਾਂ ਨਾ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਬਿਲਕੁਲ ਹੀ ਥੋੜ੍ਹਾ ਜਿਹਾ ਹੀ, ਬਾਹਲਾ ਪਾਣੀ ਨਹੀਂ ਪਾਉਂਦੇ। ਬਸ ਇੰਨੇ ਪਾਣੀ ਨਾਲ ਹੀ ਆਪਣੀ ਸਬਜ਼ੀ ਬਣ ਕੇ ਨਾ ਤਿਆਰ ਹੋ ਜੂਗੀ, ਕਿਉਂਕਿ ਮਸਾਲਾ ਵੀ ਵਿੱਚ ਆਪਣਾ ਪਾਣੀ ਵਾਲਾ ਹੀ ਹੈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ।
ਆਪਣੀ ਸਬਜ਼ੀ ਨੂੰ ਨਾ ਤਿੰਨ ਤੋਂ ਚਾਰ ਮਿੰਟ ਹੋ ਗਏ ਆ ਤੇ ਆਪਾਂ ਵੇਖਦੇ ਹਾਂ ਬਣੀ ਕਿ ਨਹੀਂ ਬਣੀ। ਸਬਜ਼ੀ ਆਪਣੀ ਬਣ ਗਈ ਹੈ ਤੇ ਇਹਨੂੰ ਨਾ ਆਪਾਂ ਦੂਸਰੇ ਚੁੱਲ੍ਹੇ ਤੇ ਕਰ ਦਿੰਨੇ ਆ। ਤੇ ਪਾਣੀ ਹੱਥ ਵਾਲੀ ਰੋਟੀ ਤਾਂ ਤੁਸੀਂ ਖਾਧੀ ਹੋਊਗੀ, ਤੇ ਅੱਜ ਆਪਾਂ ਬਣਾਵਾਂਗੇ ਘਿਓ ਹੱਥ ਵਾਲੀ ਰੋਟੀ। ਇਹਨੂੰ ਆਪਾਂ ਸਾਈਡ ਤੇ ਕਰ ਦਿਆਂਗੇ। ਇੱਧਰ ਨਾ ਆਪਾਂ ਆਟਾ ਗੁੰਨ ਲਿਆ, ਆਟਾ ਜਿਵੇਂ ਆਪਾਂ ਕਣਕ ਦਾ ਗੁੰਨਦੇ ਉਵੇਂ ਹੀ। ਤੇ ਹੁਣ ਮੈਂ ਤੁਹਾਨੂੰ ਨਾ ਵਿਖਾਉਂਗੀ ਹੱਥ ਘਿਓ ਹੱਥ ਵਾਲੀ ਰੋਟੀ ਬਣਾ ਕੇ ਵਿਖਾਉਂਗੀ। ਹੁਣ ਆਪਾਂ ਪੇੜਾ ਕਰ ਲਾਂਗੇ। ਪੇੜਾ ਆਪਾਂ ਕਰ ਲਿਆ। ਹੁਣ ਆਪਾਂ ਹੱਥ ਨੂੰ ਨਾ ਘਿਓ ਹੋਰ ਲਾ ਲਾਂਗੇ। ਜੇ ਤੁਸੀਂ ਘਿਓ ਹੱਥ ਵਾਲੀ ਰੋਟੀ ਖਾਧੀ ਹੈ ਤੇ ਇਹ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਵੈਸੇ ਵਧੀਆ ਬਣਦੀ ਹੈ। ਤੇ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਇਹਨੂੰ ਫੈਲਾ ਲਾਂਗੇ। ਤੇ ਹੁਣ ਆਪਾਂ ਹੱਥ ਨਾਲ ਥਪਾਵਾਂਗੇ ਇਹਨੂੰ। ਵੈਸੇ ਤਾਂ ਆਪਾਂ ਚਕਲੇ ਵੇਲਣੇ ਨਾਲ ਵੀ ਵੇਲ ਸਕਦੇ ਹਾਂ, ਤੇ ਜਿਹੜੀ ਹੱਥ ਨਾਲ ਵੇਲਾਂਗੇ ਨਾ ਉਹਦਾ ਸਵਾਦ ਹੀ ਵੱਲਾ ਹੁੰਦਾ। ਹੁਣ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ ਇਸ ਸਾਈਡ 'ਤੇ। ਇੱਧਰ ਆਪਣਾ ਤਵਾ ਗਰਮ ਹੈ ਤੇ ਤਵੇ ਨੂੰ ਆਪਾਂ ਚੋਪੜਤਾ ਸੀਗਾ। ਹੁਣ ਆਪਾਂ ਤਵੇ 'ਤੇ ਇਹਨੂੰ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਮੈਂ ਦੂਸਰਾ ਪੇੜਾ ਕਰ ਲੂੰਗੀ। ਹੁਣ ਆਪਾਂ ਨਾ ਇਹਦੀ ਸਾਈਡ ਬਦਲਾਂਗੇ। ਹੁਣ ਆਪਾਂ ਇਸ ਸਾਈਡ 'ਤੇ ਵੀ ਘਿਓ ਲਾ ਦਿਆਂਗੇ। ਆਹ ਦੇਖੋ, ਹੁਣ ਆਪਾਂ ਇਹਨੂੰ ਪੂਰੀ ਪਕਾ ਲਾਂਗੇ। ਆਪਣੀ ਰੋਟੀ ਨਾ ਘਿਓ ਹੱਥ ਵਾਲੀ ਆ ਬਣ ਕੇ ਹੋ ਗਈ ਤਿਆਰ। ਇਹਨੂੰ ਆਪਾਂ ਲਾਹ ਲੈਂਦੇ ਹਾਂ ਤੇ ਹੁਣ ਆਪਾਂ ਦੂਸਰੀ ਬਣਾ ਲੈਂਦੇ ਹਾਂ। ਹੁਣ ਆਪਾਂ ਆਹ ਵੀ ਇਸ ਤਰ੍ਹਾਂ ਕਰਕੇ ਹੱਥ ਨਾਲ ਥੱਪ ਕੇ ਤੇ ਹੁਣ ਆਪਾਂ ਇੱਧਰ ਘਿਓ ਲਾ ਕੇ ਤਵੇ ਤੇ ਪਾ ਦਿਆਂਗੇ। ਹੁਣ ਇਸ ਸਾਈਡ ਤੇ ਵੀ ਘਿਓ ਲਾ ਕੇ ਨਾ ਇਹ ਆਪਾਂ ਸਾਈਡ ਬਦਲ ਦਿਆਂਗੇ। ਰੋਟੀ ਆਪਣੀ ਆ ਵੀ ਬਣ ਗਈ। ਹੁਣ ਗੈਸ ਬੰਦ ਕਰ ਦਿੰਨੇ ਹਾਂ। ਇਹਨੂੰ ਲਵਾਂਗੇ ਆਪਾਂ ਉਤਾਰ। ਹੁਣ ਆਪਾਂ ਨਾ ਇਹਨੂੰ ਡੈਕ ਆਪਣਾ ਪਲੇਟਿੰਗ ਕਰਦੇ ਹਾਂ। ਹੁਣ ਆਪਾਂ ਸਬਜ਼ੀ ਰੋਟੀ ਦੀ ਆਪਾਂ ਲੈ ਲਿਆ ਥਾਲੀ ਤੇ ਆਪਾਂ ਤੁੱਕਿਆਂ ਦਾ ਅਚਾਰ ਤੇ ਦਹੀਂ ਰੱਖ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ ਜਿਹੜੀ ਆਪਾਂ ਸ਼ਿਮਲਾ ਮਿਰਚ ਦੀ ਬਣਾਈ ਹੈ। ਬਹੁਤ ਹੀ ਵਧੀਆ ਸਬਜ਼ੀ ਬਣੀ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆਲੂ ਸ਼ਿਮਲਾ ਮਿਰਚ ਤਾਂ ਆਪਾਂ ਬਹੁਤ ਵਾਰੀ ਖਾਧੇ ਆ, ਆਹ ਬਣਾ ਕੇ ਵੇਖਿਓ। ਤੇ ਹੁਣ ਆਪਾਂ ਰੱਖਾਂਗੇ ਘਿਓ ਹੱਥਾਂ ਵਾਲੀਆਂ ਰੋਟੀਆਂ।
ਦੇਖੋ, ਪਾਣੀ ਹੱਥ ਵਾਲੀਆਂ ਰੋਟੀਆਂ ਵੀ ਟੇਸਟੀ ਹੁੰਦੀਆਂ ਤੇ ਜਿਹੜੀਆਂ ਆਪਣੀ ਘਿਓ ਹੱਥ ਵਾਲੀਆਂ ਰੋਟੀਆਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਐ ਸਬਜ਼ੀ ਬਣਾਈ ਹੈ ਤਾਂ ਮੈਨੂੰ ਦੱਸਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।